ਦੋ ਫਰਵਰੀ ਤੋਂ ਤੁਸੀਂ ਹੋਰ ਇੱਕ ਕਰਨ ਲੱਗਿਆ ਜੀ ਐਲਾਨ, ਕਹਿੰਦੇ ਰੋਪੜ ਜ਼ਿਲ੍ਹਾ ਹੀ ਸ਼ੁਰੂਆਤ ਕਰੂੰਗਾ ਮੀਟਰ ਪੁੱਟਣ ਦੀ।
ਬਿਲਕੁਲ ਜੀ ਪੱਟਾਂਗੇ ਜੀ, ਕਿਉਂਕਿ ਕਿੰਨੇ ਕੁ ਮੰਗ ਪੱਤਰ ਦੇਈ ਜਾਵਾਂਗੇ। ਥਲੀ ਸਾਹਿਬ, ਬੜੀ ਤਰਾਸਦੀ ਆ, ਸਮਝ ਨਹੀਂ ਆਉਂਦੀ ਵੀ ਜਾਂ ਤਾਂ ਸਾਨੂੰ ਤਜਰਬਾ ਨਹੀਂ ਹੈਗਾ ਜਾਂ ਫਿਰ ਕਿਤੇ ਨਾ ਕਿਤੇ ਅਸੀਂ ਮਤਲਬ ਇਹ ਸੋਚਦੇ ਹਾਂ ਵੀ ਇਹ ਲੋਕਾਂ ਨੂੰ ਅਕਲ ਨਹੀਂ ਹੈ। ਕੋਈ ਚੀਫ ਬੈਠਾ ਸੀ ਬਿਜਲੀ ਮਹਿਕਮੇ ਦਾ, ਪਟਿਆਲੇ ਤੋਂ ਆਇਆ, ਤੇ ਉਹਨਾਂ ਨੂੰ ਆਰਡਰ ਦੇ ਦਿੱਤੇ ਆ ਵੀ ਅੱਜ ਤੋਂ ਨਹੀਂ ਅਸੀਂ ਚਿੱਪ ਵਾਲੇ ਮੀਟਰ ਨਹੀਂ ਲਾਵਾਂਗੇ। ਉਹਨਾਂ ਨੂੰ ਕਹਿ ਤਾ ਤੁਸੀਂ ਆਰਡਰ ਕਰ ਦਿਓ। ਨੋਟੀਫਿਕੇਸ਼ਨ ਤਾਂ ਮਹਿਕਮੇ ਨੇ ਨਹੀਂ ਕਰਨਾ, ਨੋਟੀਫਿਕੇਸ਼ਨ ਸਰਕਾਰ ਨੇ ਕਰਨਾ। ਹੁਣ ਕਦ ਤੱਕ ਦੇਖਾਂਗੇ, ਕਦ ਤੱਕ ਇਹ ਇੰਤਜ਼ਾਰ ਕਰਾਂਗੇ ਇਹਨਾਂ ਲੋਕਾਂ ਦਾ? ਬਿਜਲੀ ਦਾ ਜਿਹੜੇ ਚਿੱਪ ਵਾਲੇ ਮੀਟਰ ਆ ਉਹ ਪੱਟਾਂਗੇ।
ਪੁਲਿਸ ਤਾਂ ਕਹਿੰਦੀ ਆ ਵੀ ਭਾਈ ਦਸ ਹਜ਼ਾਰ ਦੀ ਰਿਸ਼ਵਤ ਮੰਗੀ ਸੀਗੀ, ਸਾਡੇ ਕੋਲ ਤਾਂ ਰਿਕਾਰਡਿੰਗਾਂ ਵੀ ਆ, ਤੇ ਅੱਜ ਤੁਸੀਂ ਇੱਥੋਂ ਐਲਾਨ ਵੀ ਕੀਤਾ ਵੀ ਜੇ ਅਜਿਹੀ ਕੋਈ ਗੱਲ ਕੀਤੀ ਤਾਂ ਫਿਰ ਅਸੀਂ ਨਾਲ ਖੜ੍ਹੇ ਹਾਂ bhana sidhu ਦੇ, ਰਿਸ਼ਵਤ ਵਾਲੇ ਬੰਦੇ ਦੇ ਨਾਲ ਖੜ੍ਹੇ ਹਾਂ ਜੀ ਤੁਸੀਂ।
ਕਿਆ ਲੱਗਦਾ ਜੀ ਵੀ bhana sidhu ਦਸ ਹਜ਼ਾਰ ਰੁਪਏ ਦੀ ਰਿਸ਼ਵਤ ਮੰਗ ਸਕਦਾ? ਪਹਿਲਾਂ ਤਾਂ ਇੱਕ ਹਾਸੋਹੀਣੀ ਗੱਲ ਹੈ। ਇੱਕ ਤਾਂ ਬੰਦੇ ਨੂੰ ਜਲੀਲ ਕਰਨਾ, ਇੱਕ ਉਸ ਬੰਦੇ ਦਾ ਕਿਰਦਾਰ ਖਤਮ ਕਰਨਾ। ਇਹ ਕਿਰਦਾਰ ਖਤਮ ਕਰ ਕਰਨੇ ਵਾਲੀ ਆ, ਨਾ ਕਿ ਰਿਸ਼ਵਤ ਵਾਲੀ ਗੱਲ ਹੀ ਆ। ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਕਹਿੰਦੇ ਆ ਵੀ ਜੋ ਮੋਦੀ ਸਾਹਿਬ ਬੋਲੂਗਾ ਜਾਂ ਮੋਦੀ ਸਾਹਿਬ ਦਾ ਮੈਸੇਜ ਹੋਊਗਾ ਉਹੀ ਲੋਕ ਬੋਲਣਗੇ, ਐਦਾਂ ਨਹੀਂ ਜੀ ਹੋਣਾ। ਤੇ ਐਦਾਂ ਹੀ bhagwant mann ਸਾਹਿਬ ਉਹਨਾਂ ਦੀ ਤਰਜ਼ ਤੇ ਮਹਾਰਾਜ ਸਤੌਜ ਸਾਹਿਬ ਵੀ ਉਹਨਾਂ ਦੀ ਲੀਹਾਂ ਤੇ ਚੱਲੇ। ਜਥੇਬੰਦੀ ਦਾ ਨਾਂ ਕਿਸਾਨ ਯੂਨੀਅਨ ਸ਼ੇਰੇ ਪੰਜਾਬ ਆ। ਕਿਸੇ ਧੀ ਭੈਣ ਨਾਲ ਧੱਕਾ ਹੁੰਦਾ ਅੱਖਾਂ ਮੀਚ ਲਈਏ ਜੀ? ਐਦਾਂ ਨਹੀਂ ਜੀ ਹੋਣਾ। ਇਨਸਾਨੀਅਤ ਨਾਲ ਖੜ੍ਹੇ ਆ, ਜੋ ਹੋਊਗਾ ਦੇਖੀ ਜਾਊਗਾ। ਕਿਸੇ ਪਰਚੇ ਤੋਂ ਨਹੀਂ ਡਰਦੇ, ਨਾ ਕਿਸੇ ਸਰਕਾਰਾਂ ਤੋਂ ਡਰਦੇ ਆ। ਪੰਜਾਬ ਦੇ ਰਹਿਣੇ ਵਾਲੇ ਆ, ਪੱਗਾਂ ਬੰਨ੍ਹਦੇ ਆ punjab police ਵਾਲੇ ਵੀਰ, ਉਹਨਾਂ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਆ, ਅੱਜ ਸਰਕਾਰਾਂ ਆਉਂਦੀ ਜਾਂਦੀ ਚੀਜ਼ ਆ ਯਾਰ, ਤੁਸੀਂ ਆਪ ਦੇ ਪੰਜਾਬ ਦੇ ਬੱਚਿਆਂ ਤੇ ਜਾਂ ਕੋਈ ਤੁਹਾਡੇ ਧੱਕੇ ਚੜ੍ਹ ਗਿਆ, ਐਦਾਂ ਜ਼ੁਲਮ ਨਾ ਕਰੋ, ਉਹਨੂੰ ਜਲੀਲ ਨਾ ਕਰੋ ਯਾਰ, ਜਾਂ ਫਿਰ ਉਹਦਾ ਕਿਰਦਾਰ ਨਾ ਖਤਮ ਕਰੋ। ਇੱਕ ਪਾਸੇ ਤਾਂ ਦਫ਼ਤਰਾਂ ਦੇ ਵਿੱਚ, ਸਰਕਾਰੀ ਦਫ਼ਤਰਾਂ ਦੇ ਵਿੱਚ ਅੰਬੇਦਕਰ ਸਾਹਿਬ ਦੀ ਫੋਟੋ ਲਾਈ ਹੋਈ ਆ, ਇੱਕ ਪਾਸੇ ਭਗਤ ਸਿੰਘ ਬਣ ਕੇ ਦਿਖਾਉਂਦੇ ਆ ਫਰਜ਼ੀ ਇਨਕਲਾਬੀ। ਫਿਰ ਜੇ ਤੁਸੀਂ ਸੰਵਿਧਾਨ ਨੂੰ ਮੰਨਦੇ ਆ, ਫਿਰ ਸੰਵਿਧਾਨ ਦੀਆਂ ਧੱਜੀਆਂ ਕਿਉਂ ਉਡਾਉਂਦੇ ਆ? ਕਹਿ ਤਾਂ ਦਿੰਦੇ ਆ ਮਾਨਯੋਗ ਹਾਈ ਕੋਰਟ, ਪਰ ਹੁਣ ਮਾਨਯੋਗ ਕਹਿਣੇ ਦਾ ਮਨ ਨਹੀਂ ਕਰਦਾ। ਉਹ ਨਾਰਮਲ ਇੱਕ ਕਿਸਾਨ ਆ, ਖੇਤੀ ਕਰਦਾ ਜਾਂ ਸੋਸ਼ਲ ਮੀਡੀਆ ਤੇ ਕੰਮ ਕਰਦਾ, ਕਿੱਥੇ ਸੀ ਐਮ ਸਾਹਿਬ ਆ? ਇਹ 'ਚ ਭਾਨੇ ਸਿੱਧੂ ਦਾ ਕੁਛ ਨਹੀਂ ਵਿਗੜਿਆ ਜੀ, ਉਹਨੂੰ ਜਲੀਲ ਕੀਤਾ ਗਿਆ, ਉਹਤੇ ਪਰਚੇ ਪਾਏ ਗਏ ਆ। ਜਦੋਂ ਇੰਨਾ ਧੱਕਾ ਹੋਊਗਾ ਤਾਂ ਲੋਕਾਂ ਦੀ ਆਵਾਜ਼ ਆਪਣੇ ਆਪ, ਜੋ ਇਨਸਾਫ ਪਸੰਦ ਲੋਕ ਨੇ ਉਹ ਲੋਕਾਂ ਦੇ ਸਾਹਮਣੇ ਆਉਣਗੇ। ਤਾਂ ਫਿਰ ਤੁਸੀਂ ਦੇਖ ਲਿਓ, ਜਿਹਨੇ ਦਰਖਾਸਤ ਦਿੱਤੀ ਆ ਨਾ ਤਾਂ ਉਹਨਾਂ ਨੇ ਲੱਭਣਾ।
ਅੱਜ ਰੋਪੜ ਵਿਖੇ ਕਿਸਾਨਾਂ ਦਾ ਵੱਡਾ ਇਕੱਠ ਹੋਇਆ। ਭਾਰਤੀ ਕਿਸਾਨ ਯੂਨੀਅਨ ਸ਼ੇਰੇ ਪੰਜਾਬ ਦੇ ਵੱਲੋਂ ਮਹਾਪੰਚਾਇਤ ਬੁਲਾਈ ਗਈ ਤੇ ਇਸ ਦੇ ਵਿੱਚ ਜਿੱਥੇ ਕਿਸਾਨਾਂ ਨੂੰ ਤੇ ਲੋਕਾਂ ਨੂੰ ਦਿੱਲੀ ਜਾਣ ਲਈ ਲਾਮਬੰਦ ਕੀਤਾ ਗਿਆ, ਪ੍ਰੇਰਿਤ ਕੀਤਾ ਗਿਆ, ਤਾਂ ਉੱਥੇ ਹੀ ਬਹੁਤ ਸਾਰੀਆਂ ਗੱਲਾਂ ਸਾਹਮਣੇ ਆਈਆਂ। ਗੱਲ ਇਹ ਵੀ ਸਾਹਮਣੇ ਆਈ ਵੀ ਪੰਜਾਬ ਦੇ ਵਿੱਚ ਵੀ ਇੱਕ ਲਹਿਰ ਰੋਪੜ ਜ਼ਿਲ੍ਹਾ ਸ਼ੁਰੂ ਕਰਨ ਜਾ ਰਿਹਾ।
ਦੋ ਫਰਵਰੀ ਤੋਂ ਜਿਹੜੇ ਚਿੱਪ ਵਾਲੇ ਮੀਟਰ ਹੈ ਉਹਨਾਂ ਦਾ ਵਿਰੋਧ, ਤੇ ਉਹ ਚਿੱਪ ਵਾਲੇ ਮੀਟਰ ਜਿੱਥੇ ਜਿੱਥੇ ਲੱਗ ਗਏ ਕਹਿੰਦੇ ਉਹਨਾਂ ਦੀ ਪਟਾਈ ਵੀ ਸ਼ੁਰੂ ਹੋਣੀ ਹੈ, ਹੁਣ ਉਹ ਪੱਟਾਂਗੇ। ਤੇ ਇੱਕ ਹੋਰ ਗੱਲ ਜਿਹੜੀ ਰਹੀ ਆ ਮੁੱਖ, bhana sidhu ਨੂੰ ਲੈ ਕੇ ਇਸ ਸਟੇਜ ਤੋਂ bhana sidhu ਬਾਰੇ ਵੀ ਗੱਲ ਹੁੰਦੀ ਹੈ ਤੇ bhana sidhu ਦੇ ਉੱਤੇ ਜੋ ਤਸ਼ੱਦਦ ਦੀ ਗੱਲ ਲੱਖਾ ਸਿਧਾਣਾ ਦੇ ਵੱਲੋਂ ਸਾਹਮਣੇ ਲਿਆਂਦੀ ਗਈ ਉਸ ਦੇ ਉੱਤੇ ਵੀ ਬੋਲਿਆ ਗਿਆ। ਤੇ ਅੱਜ bhana sidhu ਦੇ ਪਿੰਡ ਤੋਂ ਸਰਪੰਚ ਸਾਹਿਬ ਤੇ ਨਾਲ ਦੇ ਪਿੰਡਾਂ ਦੇ ਸਰਪੰਚ ਸਾਹਿਬ ਪਹੁੰਚੇ ਨੇ, ਹੋਰ ਪਤਵੰਤੇ ਆਏ ਨੇ, ਗੱਲਬਾਤ ਕਰਦੇ ਆ। gurinder singh bhangu ਨੇ ਭਾਰਤੀ ਕਿਸਾਨ ਯੂਨੀਅਨ ਸ਼ੇਰੇ ਪੰਜਾਬ ਦੇ, ਜਿਹੜੇ ਕਿਸਾਨ ਯੂਨੀਅਨ ਸ਼ੇਰੇ ਪੰਜਾਬ ਦੇ ਪ੍ਰਧਾਨ ਨੇ, ਸੋ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਜੀ, ਅੱਜ bhana sidhu ਦੇ ਪਿੰਡ ਤੋਂ ਵੀ ਪੰਚਾਇਤ ਆਈ ਹੈ, ਪਰ ਪਹਿਲਾਂ ਇਹ ਦੱਸੋ ਜੀ ਵੀ ਜਿਹੜਾ ਦਿੱਲੀ ਬਾਰੇ ਤਾਂ ਚਲੋ ਤੇਰਾਂ ਨੂੰ ਜਾ ਹੀ ਰਹੇ ਨੇ, ਬਹੁਤ ਗੱਲਾਂ ਹੋਈਆਂ। ਇੱਕ ਦੋ ਫਰਵਰੀ ਤੋਂ ਤੁਸੀਂ ਹੋਰ ਇੱਕ ਕਰਨ ਲੱਗਿਆ ਜੀ ਐਲਾਨ, ਕਹਿੰਦੇ ਰੋਪੜ ਜ਼ਿਲ੍ਹੇ ਦੀ ਸ਼ੁਰੂਆਤ ਕਰੂੰਗਾ ਮੀਟਰ ਪੁੱਟਣ ਦੀ ਸ਼ੁਰੂਆਤ ਜੀ।
ਕਿਉਂਕਿ ਜਿਹੜੀ ਮੀਟਰ ਪੁੱਟਣੇ ਦੀ ਤੁਸੀਂ ਗੱਲ ਕਰਦੇ ਆ, ਉਹਦੇ ਵਿੱਚ ਜਿਹੜੀ ਸਰਕਾਰ ਆ ਉਹਦੇ ਨਾਲ ਬਹੁਤ ਮੀਟਿੰਗਾਂ ਹੋ ਲਈਆਂ, ਚਾਹੇ ਉਹ ਸੀ ਐਮ bhagwant mann ਸਾਹਿਬ ਹੋਣ, ਚਾਹੇ ਹੁਣ ਪਿੱਛੇ ਮੀਟਿੰਗ ਹੋਈ ਤੇ ਉਹਦੇ ਵਿੱਚ ਮੈਂ ਤਾਂ ਨਹੀਂ ਗਿਆ ਸੀ, ਆਪਣੇ ਸੂਬਾ ਮੀਤ ਪ੍ਰਧਾਨ ਗਏ ਸੀ ਕੁਲਵਿੰਦਰ ਸਿੰਘ ਪੰਜੋਲਾ ਸਾਹਿਬ। ਸੋ ਉੱਥੇ ਅਮਨ ਅਰੋੜਾ ਕੈਬਨਿਟ ਮੰਤਰੀ ਬੈਠੇ ਸੀ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਸਾਹਿਬ ਬੈਠੇ ਸੀ, ਔਰ ਜਿਹੜਾ ਪੰਚਾਇਤ ਮੰਤਰੀ ਧਾਰੀਵਾਲ ਸਾਹਿਬ ਨੇ, ਉਹ ਤਾਂ ਹਰ ਇੱਕ ਮੀਟਿੰਗ 'ਚ ਸਾਡੇ ਨਾਲ ਜਦੋਂ ਕਿਸਾਨੀ ਦੀ ਕੋਈ ਗੱਲ ਹੁੰਦੀ ਹੈ ਬਹਿੰਦੇ ਹੀ ਆ। ਪਰ ਯਾਰ ਥਲੀ ਸਾਹਿਬ ਬੜੀ ਤਰਾਸਦੀ ਆ, ਸਮਝ ਨਹੀਂ ਆਉਂਦੀ ਵੀ ਜਾਂ ਤਾਂ ਸਾਨੂੰ ਤਜਰਬਾ ਨਹੀਂ ਹੈਗਾ, ਜਾਂ ਤਜਰਬੇ ਦੀ ਘਾਟ ਆ, ਜਾਂ ਫਿਰ ਕਿਤੇ ਨਾ ਕਿਤੇ ਅਸੀਂ ਮਤਲਬ ਇਹ ਸੋਚਦੇ ਹਾਂ ਵੀ ਇਹ ਲੋਕਾਂ ਨੂੰ ਅਕਲ ਨਹੀਂ ਹੈ ਤਾਂ ਸਮਝ ਨਹੀਂ, ਕੋਈ ਆਨਾ ਬਹਾਨਾ ਜਿਵੇਂ ਸਰਕਾਰਾਂ ਲਾਉਣੀਆਂ ਹੁੰਦੀਆਂ। ਉੱਥੇ ਜਿਹੜਾ ਕੋਈ ਚੀਫ ਬੈਠਾ ਸੀ ਬਿਜਲੀ ਮਹਿਕਮੇ ਦਾ, ਪਟਿਆਲੇ ਤੋਂ ਆਇਆ, ਤੇ ਉਹਨਾਂ ਨੂੰ ਆਰਡਰ ਦੇ ਦਿੱਤੇ ਆ ਵੀ ਅੱਜ ਤੋਂ ਨਹੀਂ ਅਸੀਂ ਚਿੱਪ ਵਾਲੇ ਮੀਟਰ ਨਹੀਂ ਲਾਵਾਂਗੇ। ਉਹਨਾਂ ਨੂੰ ਕਹਿ ਤਾ ਤੁਸੀਂ ਆਰਡਰ ਕਰ ਦਿਓ। ਤੁਸੀਂ ਦੱਸੋ, ਨੋਟੀਫਿਕੇਸ਼ਨ ਤਾਂ ਮਹਿਕਮੇ ਨੇ ਨਹੀਂ ਕਰਨਾ, ਨੋਟੀਫਿਕੇਸ਼ਨ ਸਰਕਾਰ ਨੇ ਕਰਨਾ। ਹੁਣ ਕਦ ਤੱਕ ਦੇਖਾਂਗੇ, ਕਦ ਤੱਕ ਇਹ ਇੰਤਜ਼ਾਰ ਕਰਾਂਗੇ ਇਹਨਾਂ ਲੋਕਾਂ ਦਾ? ਕੋਈ ਕਹਿੰਦਾ ਸਮਾਂ ਘੱਟ ਹੋਇਆ। ਯਾਰ ਜਿਸ ਚੀਜ਼ ਤੇ ਕਮਿਟਮੈਂਟ ਹੋ ਗਈ ਤੁਸੀਂ ਉਹਦਾ ਨੋਟੀਫਿਕੇਸ਼ਨ ਜਾਰੀ ਨਹੀਂ ਕਿਉਂ ਨਹੀਂ ਕਰਦੇ? ਕਿ ਜਾਂ ਇਹ ਸਰਕਾਰਾਂ ਨੂੰ ਤਜਰਬਾ ਹੀ ਨਹੀਂ ਹੈ, ਜਾਂ ਇਹਨਾਂ ਨੂੰ ਪਤਾ ਹੀ ਨਹੀਂ ਹੈ ਵੀ ਜਿਹੜੀ ਚੀਜ਼ ਦਾ ਆਪਾਂ ਵਾਅਦਾ ਕਰ ਲਿਆ ਉਹਦਾ ਨੋਟੀਫਿਕੇਸ਼ਨ ਜਾਰੀ ਨਹੀਂ ਕਰਨਾ। ਸੋ ਇਸ ਕਰਕੇ ਚਿੱਪ ਵਾਲੇ ਮੀਟਰ 'ਚ ਮੈਂ ਆਪ ਆਪ ਰਿਹਾ ਜੀ। ਇੱਕ ਨਾ ਦਿੱਲੀ ਅੰਦੋਲਨ ਵੇਲੇ ਕੋਈ ਵਕੀਲ ਸੀਗਾ, ਉਹ ਸੱਜਣ ਉੱਥੇ ਆਇਆ, ਬੈਠੇ ਬੈਠੇ ਗੱਲਬਾਤ ਹੋ ਗਈ। ਉਹਨਾਂ ਦਾ ਇੱਕ ਕਮਰੇ ਦਾ ਇੱਕ ਰਸੋਈ ਵਾਲਾ ਫਲੈਟ ਸੀਗਾ, ਉਹ ਮੈਨੂੰ ਚਾਬੀ ਦੇ ਗਏ ਸੀ ਉੱਥੇ ਵੀ ਜੇ ਕਦੇ ਤੁਸੀਂ ਨਹਾਉਣਾ। ਮੈਂ ਕਿਤੇ ਹਫ਼ਤੇ ਦਸ ਦਿਨ ਬਾਅਦ ਜਾਂਦਾ ਸੀ, ਬੀਤੀ ਹੱਡ ਬੀਤੀ। ਉਹ ਮੈਨੂੰ ਉਹ ਕਹਿੰਦੇ ਬਿਜਲੀ ਦਾ ਤੁਹਾਨੂੰ ਮਸਲਾ ਹੱਲ ਕਰਨਾ ਪੈਣਾ। ਮੈਂ ਕਿਹਾ ਵੀ ਕੀ ਗੱਲ? ਉਹ ਕਹਿੰਦਾ ਵੀ ਕਾਰਡ ਪੈਂਦਾ।
ਹਾਂ, ਰੀਚਾਰਜ ਵਾਲਾ ਉਹ ਇੱਕ ਮੀਟਰ ਲੱਗਿਆ ਸੀ, ਉਹ ਮੈਂ ਨਾ ਹਜ਼ਾਰ ਰੁਪਈਆ ਦੇ ਕੇ ਚਾਲੂ ਕਰਾਉਣਾ ਜੀ, ਘੱਟ ਨਹੀਂ ਆਉਂਦਾ ਹਜ਼ਾਰ ਤੋਂ। ਉਹ ਜਦ ਪੰਜ ਸੱਤ ਦਿਨ ਬਾਅਦ ਕਈ ਵਾਰ ਟਾਈਮ ਲੱਗ ਜਾਂਦਾ ਸੀ, ਕਈ ਵਾਰ ਨਹੀਂ ਲੱਗਦਾ, ਫਿਰ ਕਿਤੇ ਕੱਪੜੇ ਕੁੱਪੜੇ ਧੋਣ ਜਾਣਾ, ਲੰਬਾ ਟਾਈਮ ਰਿਹਾ ਦਿੱਲੀ ਅੰਦੋਲਨ ਵੇਲੇ, ਉਹ ਜਦੋਂ ਜਾਈਦਾ ਸੀ ਉਹ ਉੱਥੇ ਬਿਜਲੀ ਗੁੱਲ ਹੁੰਦੀ ਸੀ। ਸੋ ਇਸ ਕਰਕੇ ਉਹ ਸਾਰੀਆਂ ਚੀਜ਼ਾਂ ਪ੍ਰੈਕਟੀਕਲ ਤੌਰ ਤੇ ਵੀ ਜਾਣਦੇ ਹਾਂ। ਇਸ ਕਰਕੇ ਜੋ ਅੱਜ ਸਟੇਜ ਤੋਂ ਫੈਸਲਾ ਲਿਆ ਗਿਆ, ਬਿਲਕੁਲ ਜੀ ਪੱਟਾਂਗੇ ਜੀ, ਕਿਉਂਕਿ ਕਿੰਨੇ ਕੁ ਮੰਗ ਪੱਤਰ ਦੇਈ ਜਾਵਾਂਗੇ। ਡੀਸੀ ਸਾਹਿਬ ਨੂੰ ਮੰਗ ਪੱਤਰਾਂ ਦਾ ਪਤਾ ਹੈ ਤੇ ਥੱਲੇ ਨਾ ਤਾਂ ਡੀਸੀ ਸਾਹਿਬ ਉਹਨਾਂ ਨੂੰ ਕੋਈ ਸਰਕਾਰਾਂ ਦਾ ਆਰਡਰ ਹੁੰਦਾ, ਤਾਂ ਇਸ ਕਰਕੇ ਡਿਸੀਜਨ ਲੈਣਾ ਪਊਗਾ। ਸਾਡਾ ਕੰਮ ਆ ਲੋਕਾਂ ਨੂੰ ਅਵੇਅਰ ਤਾਂ ਕੀਤਾ ਹੀ ਆ, ਬਿਜਲੀ ਦਾ ਜਿਹੜੇ ਚਿੱਪ ਵਾਲੇ ਮੀਟਰ ਆ ਉਹ ਪੱਟਾਂਗੇ, ਕਿਉਂਕਿ ਵਾਅਦੇ ਵੀ ਆ ਸੈਂਟਰ ਸਰਕਾਰ ਦਾ ਵੀ। ਇੱਕ ਪਾਸੇ ਤਾਂ ਪੰਜਾਬ ਸਰਕਾਰ ਕਹਿੰਦੀ ਆ ਵੀ ਨਹੀਂ, ਸੈਂਟਰ ਸਰਕਾਰ ਇਹ ਕਹਿੰਦੀ ਆ, ਪਰ ਸੈਂਟਰ ਸਰਕਾਰ ਦਾ ਕਿਤੇ ਨਾ ਕਿਤੇ ਜੇ ਪ੍ਰੈਸ਼ਰ ਹੈਗਾ ਤਾਂ ਕਿਤੇ ਨਾ ਕਿਤੇ ਸੰਧੀ ਹੈਗੀ ਆ ਜੀ। ਜੇ ਮੀਟਰ ਲੱਗਦਾ, ਜੇ ਸਟੇਟ ਆਪਣੀ ਆਈ ਤੇ ਆ ਜਾਵੇ ਤਾਂ ਫਿਰ ਸੈਂਟਰ ਸਰਕਾਰ ਇੱਥੇ ਕੀ ਕਰੂਗੀ? ਔਰ ਦੂਜੀ ਗੱਲ ਹੈਗੀ ਆ, ਪੰਜਾਬ ਸਟੇਟ ਹੈਗੀ ਆ, ਕਿਆ ਪੰਜਾਬ ਦਾ ਸੀ ਐਮ ਜਾਂ ਪੰਜਾਬ ਦੀ ਕੈਬਨਿਟ ਇਹ ਇਹ ਸਿਸਟਮ ਨਹੀਂ ਬਣਾ ਸਕਦੀ ਜਾਂ ਮਹਿਕਮੇ ਨੂੰ ਕਹੇ ਆਪਣੇ ਨੂੰ ਵੀ ਤੁਸੀਂ ਚਿੱਪ ਵਾਲੇ ਮੀਟਰ ਨਾ ਬਣਾਓ? ਉਹਨੂੰ ਸਾਰਾ ਕੁਝ ਦੱਸ ਵੀ ਦਿੱਤਾ ਵੀ ਇਹਨਾਂ ਕੋਲ ਮੀਟਰ ਨਹੀਂ ਹੈਗੇ, ਇਹ ਜੋ ਪਹਿਲੇ ਮੀਟਰ ਆ ਉਹ ਉਹ ਬਣਾ ਕੇ ਆਉਣ ਮੀਟਰ, ਉਹ ਨਵੇਂ ਮੀਟਰ ਆਉਣ ਤਾਂ ਇਹ ਲਾਉਣਗੇ। ਸੋ ਸਾਰੀ ਕਹਾਣੀ ਇਹਨਾਂ ਦੀ ਝੂਠੀ ਆ ਥਲੀ ਸਾਹਿਬ। ਇਸ ਕਰਕੇ ਇੱਥੋਂ ਡਿਸੀਜਨ ਲਿਆ, ਅਸੀਂ ਆਪਣਾ ਕੰਮ ਕਰਾਂਗੇ, ਸਰਕਾਰ ਨੇ, ਪ੍ਰਸ਼ਾਸਨ ਨੇ ਜਾਂ ਬਿਜਲੀ ਮਹਿਕਮੇ ਨੇ, ਉਹਨਾਂ ਨੇ ਆਪਣਾ ਕੰਮ ਕਰਨਾ।
ਤੇ ਅੱਜ ਪ- bhana sidhu ਵੀਰ ਦੇ ਪਿੰਡ ਤੋਂ ਸਰਪੰਚ ਸਾਹਿਬ ਜਾਂ ਉਹਦਾ ਭਰਾ ਆਇਆ ਵੀਰ, ਤੇ ਕੀ ਗੱਲਬਾਤ ਜਿਹੜੀ ਹੋਈ ਹੈ? ਪੁਲਿਸ ਤਾਂ ਕਹਿੰਦੀ ਆ ਵੀ ਭਾਈ ਦਸ ਹਜ਼ਾਰ ਦੀ ਰਿਸ਼ਵਤ ਮੰਗੀ ਸੀਗੀ, ਸਾਡੇ ਕੋਲ ਤਾਂ ਰਿਕਾਰਡਿੰਗਾਂ ਵੀ ਆ, ਤੇ ਅੱਜ ਤੁਸੀਂ ਇੱਥੋਂ ਐਲਾਨ ਵੀ ਕੀਤਾ ਵੀ ਜੇ ਅਜਿਹੀ ਕੋਈ ਗੱਲ ਕੀਤੀ ਤਾਂ ਫਿਰ ਅਸੀਂ ਨਾਲ ਖੜ੍ਹੇ ਹਾਂ bhana sidhu ਦੇ, ਰਿਸ਼ਵਤ ਵਾਲੇ ਬੰਦੇ ਦੇ ਨਾਲ ਖੜ੍ਹੇ ਹਾਂ ਜੀ ਤੁਸੀਂ।
ਦੇਖੋ, ਜਿਹੜੀ ਰਿਸ਼ਵਤ ਵਾਲੀ ਗੱਲ ਆ, ਪਹਿਲਾਂ ਤਾਂ ਹਾਸੋਹੀਣ ਵਾਲੀ ਗੱਲ ਹੈਗੀ ਆ ਜੀ। ਤੁਸੀਂ ਇੱਕ ਗੱਲ ਨੂੰ ਦੇਖਿਓ, ਜਿਹੜਾ ਬੰਦਾ ਸੋਸ਼ਲ ਮੀਡੀਆ ਤੇ ਜਾਂ ਮੈਂ ਮੇਰਾ ਕੋਈ ਪਰਸਨਲ ਲਿੰਕ ਤਾਂ bhana sidhu ਦਾ ਹੈ ਨਹੀਂ, ਨਾ ਮੇਰੇ ਕੋਲ ਨੰਬਰ ਆ ਉਹਦਾ, ਨਾ ਮੈਂ ਜਾਣਦਾ। ਇਨਸਾਨੀਅਤ ਤਾਂ ਹੈਗੀ ਆ ਨਾ ਜੀ ਸਾਡੇ 'ਚ। ਤੁਸੀਂ ਕਿਸੇ ਦਾ ਪੈਸਾ ਡੁੱਬਿਆ ਹੋਇਆ, ਉਹਦਾ ਤਰੀਕਾ ਕੋਈ ਸਹੀ ਵੀ ਹੋ ਸਕਦਾ, ਗਲਤ ਵੀ ਹੋ ਸਕਦਾ। bhana sidhu ਨੇ ਨਿੱਜ ਖਾਤਰ ਕੰਮ ਕਰਿਆ। ਜਿਹੜੇ ਲੋਕ ਬਾਹਰ ਨੂੰ ਪਹਿਲਾਂ ਕਿਉਂ ਜਾਂਦੇ ਨੇ, ਇਹ ਵੱਡਾ ਸਵਾਲ ਆ। ਸਰਕਾਰਾਂ ਕਹਿ ਦਿੰਦੀਆਂ ਨਾ ਮਜਬੂਰੀ ਆ ਉਹਨਾਂ ਦੀ ਜਾਣਾ, ਜਾਂ ਸਰਕਾਰਾਂ ਤੇ ਕੁਝ ਨਹੀਂ ਹੋਇਆ, ਰੁਜ਼ਗਾਰ ਦੇ ਹੋਇਆ। ਜਦੋਂ ਇਹ ਠੱਗ ਪਣੇ, ਜੇ ਇਹ ਜਿਹੜੇ ਬਾਹਰ ਵਾਲੇ ਏਜੰਟ ਆ, ਜੇ ਪੈਸਾ ਦੱਬਦੇ ਆ, ਉਹ ਕਿਤੇ ਨਾ ਕਿਤੇ ਫਿਰ ਜਿਹੜੇ ਸਮਾਜ ਸੇਵੀ ਲੋਕ ਆ ਜਾਂ ਕੋਈ ਜਿਹੜਾ ਚੰਗਾ ਕੰਮ ਕਰਦੇ ਆ, ਉਹਨਾਂ ਤੱਕ ਅਪਰੋਚ ਕਰਦੇ ਆ। ਸਾਡੇ ਤੱਕ ਵੀ ਲੋਕੀ ਅਪਰੋਚ ਕਰ ਲੈਂਦੇ ਆ ਜੀ, ਜਥੇਬੰਦੀਆਂ ਤੱਕ, ਜਦੋਂ ਕਿਤੇ ਕਿਸੇ ਨੂੰ ਮਤਲਬ ਕੋਈ ਆਈ ਗਈ ਨਹੀਂ ਦਿੰਦੇ। ਜਦੋਂ ਉਹ ਗੱਲ ਕਰਦਾ, ਦੇਖੋ ਰਿਕਾਰਡਿੰਗ ਤਾਂ ਹੋ ਗਈ, ਰਿਕਾਰਡਿੰਗ ਕਰ ਲਈ, ਕਿਆ ਲੱਗਦਾ ਜੀ ਵੀ bhana sidhu ਦਸ ਹਜ਼ਾਰ ਰੁਪਏ ਦੀ ਰਿਸ਼ਵਤ ਮੰਗ ਸਕਦਾ? ਪਹਿਲਾਂ ਤਾਂ ਇੱਕ ਹਾਸੋਹੀਣੀ ਗੱਲ ਹੈ, ਇੱਕ ਤਾਂ ਬੰਦੇ ਨੂੰ ਜਲੀਲ ਕਰਨਾ, ਇੱਕ ਉਸ ਬੰਦੇ ਦਾ ਕਿਰਦਾਰ ਖਤਮ ਕਰਨਾ। ਇਹ ਕਿਰਦਾਰ ਖਤਮ ਕਰ ਕਰਨੇ ਵਾਲੀ ਆ, ਨਾ ਕਿ ਰਿਸ਼ਵਤ ਵਾਲੀ ਗੱਲ ਹੀ ਆ। ਸਾਰਾ ਕੁਛ ਇਨਸਾਨੀਅਤ ਦੇ ਨਾਲ ਖੜੇ ਆ। bhana sidhu ਜੋ ਕਰ ਰਿਹਾ ਸੀ, ਚੰਗੇ ਲਈ ਕਰ ਰਿਹਾ ਸੀਗਾ, ਪਰ ਸਵਾਲ ਵੀ ਕਰ ਰਿਹਾ ਸੀ ਸਰਕਾਰਾਂ ਨੂੰ। ਜਦੋਂ ਸਵਾਲ ਕਰੋਗੇ, ਚਾਹੇ ਕੋਈ ਪ੍ਰੈਸ ਵਾਲਾ, ਮੀਡੀਆ ਵਾਲਾ ਵੀਰ ਕੋਈ ਸਵਾਲ ਕਰੇ ਸਰਕਾਰ ਨੂੰ, ਜਾਂ ਫਿਰ ਕੋਈ ਆਵਾਮ ਜਿਹੜਾ ਸਿੱਧੇ ਜਥੇਬੰਦੀਆਂ ਵਾਲਾ, ਜਾਂ ਫਿਰ ਜਿਹੜੇ ਮਤਲਬ ਇਨਸਾਫ ਪਸੰਦ ਲੋਕ ਨੇ, ਜਦੋਂ ਸਵਾਲ ਕਰਨਗੇ, ਜਦੋਂ ਤੁਸੀਂ ਵਾਅਦੇ ਕਰਕੇ ਆਏ ਆ ਤਾਂ ਸਵਾਲ ਤਾਂ ਫਿਰ ਹੋਣਗੇ। ਜਿਹਾ ਜਿਹਾ ਤੁਸੀਂ ਪੰਜਾਬ ਦੇ ਵਿੱਚ ਕੰਮ ਕਰੋਗੇ, ਲੋਕ ਤਾਂ ਪੁੱਛਣਗੇ, ਪਰ ਲੋਕ ਗੂੰਗੇ ਨਹੀਂ ਹੈਗੇ। ਜੇ ਸਰਕਾਰਾਂ ਚਾਹਣ ਨਾ ਵੀ ਅਸੀਂ ਜਿੱਕਣ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਕਹਿੰਦੇ ਆ ਵੀ ਜੋ ਮੋਦੀ ਸਾਹਿਬ ਬੋਲੂਗਾ ਜਾਂ ਮੋਦੀ ਸਾਹਿਬ ਦਾ ਮੈਸੇਜ ਹੋਊਗਾ ਉਹੀ ਲੋਕ ਬੋਲਣਗੇ, ਐਦਾਂ ਨਹੀਂ ਜੀ ਹੋਣਾ। ਤੇ ਐਦਾਂ ਹੀ bhagwant mann ਸਾਹਿਬ ਉਹਨਾਂ ਦੀ ਤਰਜ਼ ਤੇ ਮਹਾਰਾਜ ਸਤੌਜ ਸਾਹਿਬ ਵੀ ਉਹਨਾਂ ਦੀ ਲੀਹਾਂ ਤੇ ਚੱਲੇ। ਕਿਤੇ ਨਾ ਕਿਤੇ ਆਪਣੇ ਜਿਹੜਾ ਲੋਕਤੰਤਰ ਆ ਉਹਦਾ ਤਾਂ ਘਾਣ ਹੋ ਹੀ ਰਿਹਾ। ਜਿਹੜਾ ਚੌਥਾ ਥੰਮ ਆ ਮੀਡੀਆ, ਉਹ 'ਤੇ ਵੀ ਪ੍ਰੈਸ਼ਰ ਹੈਗਾ, ਜੇ ਕੋਈ ਸੱਚੀ ਗੱਲ ਦਿਖਾਉਂਦਾ ਉਹਨੂੰ ਵੀ ਕਿਤੇ ਨਾ ਕਿਤੇ ਦਬਾਉਣਾ ਚਾਹੁੰਦੇ ਆ। ਸੋ ਇਹ ਇਹ ਗੱਲ ਹੈਗੀ ਆ ਵੀ bhana sidhu ਜਦੋਂ ਸਰਕਾਰਾਂ ਨੂੰ ਸਵਾਲ ਕਰਦਾ ਸੀ ਵੀ ਤੁਸੀਂ ਆਹ ਵਾਅਦੇ ਕੀਤੇ ਆ, ਇਹ ਉਹਦਾ ਰਿਜ਼ਲਟ ਆ, ਉਹਦੀ ਜਿਹੜੀ ਸੱਚਾਈ ਸੀ ਇਹ ਉਹਦਾ ਉਹਨੂੰ ਇਨਾਮ ਮਿਲਿਆ ਹੈਗਾ। ਪਰ ਵੀਰ ਆਏ ਨੇ, ਇਹਨਾਂ ਨਾਲ ਗੱਲਬਾਤ ਹੋ ਗਈ ਆ। ਸਰਪੰਚ ਸਾਹਿਬ ਹੈ ਸ਼ਾਇਦ, ਮੈਨੂੰ ਲੱਗਦਾ ਮੈਂ ਤੇ ਇਹ ਭਾਨੇ ਸਾਹਿਬ ਦਾ, ਸਿੱਧੂ ਭਾਨੇ ਸਿੱਧੂ ਦਾ ਭਰਾ ਵੀ ਆ। ਸੋ ਡਟ ਕੇ ਖੜੇ ਆ ਜੀ, ਬਿਲਕੁਲ ਖੜਾਂਗੇ, ਵਿਸ਼ਵਾਸ ਵੀ ਦਵਾਇਆ, ਸਟੇਜ ਤੇ ਵੀ ਬੋਲਿਆ, ਇਨਸਾਨੀਅਤ ਨਾਲ ਖੜੇ ਆ। ਰੌਲਾ ਕੀ ਆ, ਜਥੇਬੰਦੀਆਂ ਬਣਾ ਲਈਆਂ, ਜਥੇਬੰਦੀ ਦਾ ਨਾਂ ਕਿਸਾਨ ਯੂਨੀਅਨ ਸ਼ੇਰੇ ਪੰਜਾਬ ਆ। ਕਿਸੇ ਧੀ ਭੈਣ ਨਾਲ ਧੱਕਾ ਹੁੰਦਾ ਅੱਖਾਂ ਮੀਚ ਲਈਏ ਜੀ, ਐਦਾਂ ਨਹੀਂ ਜੀ ਹੋਣਾ। ਇਨਸਾਨੀਅਤ ਨਾਲ ਖੜੇ ਆ, ਜੋ ਹੋਊਗਾ ਦੇਖੀ ਜਾਊਗਾ। ਕਿਸੇ ਪਰਚੇ ਤੋਂ ਨਹੀਂ ਡਰਦੇ, ਨਾ ਕਿਸੇ ਸਰਕਾਰਾਂ ਤੋਂ ਡਰਦੇ ਆ। ਬਿਲਕੁਲ ਵਿਸ਼ਵਾਸ ਵੀ ਦਵਾਇਆ ਵੀਰਾਂ ਨੂੰ। ਜੇ ਤੁਸੀਂ ਕੇਡਰ ਦੀ ਗੱਲ ਕਰੋ, ਜੋ ਸਾਡੀ ਜਥੇਬੰਦੀ ਨੂੰ ਤੁਹਾਡਾ ਕੋਈ ਵੀ ਸਾਨੂੰ ਸੇਵਾ ਲਾਉਂਗੇ, ਅਸੀਂ ਡਟ ਕੇ ਪਹਿਰਾ ਵੀ ਦੇਵਾਂਗੇ। ਜੇ ਤੁਸੀਂ ਕੋਈ ਇਕੱਠ ਕਰਨਾ ਚਾਹੁੰਦੇ ਆ, ਉਹ 'ਚ ਵੀ ਹਾਜ਼ਰੀ ਭਰਾਂਗੇ। ਪਰ ਦੇਖੋ, ਮੈਂ ਪੰਜਾਬ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਨੀ ਚਾਹੁੰਦਾ ਵੀ ਤੁਸੀਂ ਕਦ ਤੱਕ ਚੁੱਪ ਰਹੋਗੇ? ਸਰਕਾਰਾਂ ਤਾਂ ਪਹਿਲੀਆਂ ਵੀ ਦੇਖੋ, ਸਰਕਾਰ ਆ ਜਿਹੜੀ ਥਲੀ ਸਾਹਿਬ, ਉਹ ਆਉਂਦੀ ਜਾਂਦੀ ਚੀਜ਼ ਆ। ਪੰਜ ਸਾਲ ਆ, ਪੰਜ ਸਾਲ ਰਾਜ ਆ। ਅੱਜ ਇਸੇ ਕੜੀ ਨਾਲ ਤੁਸੀਂ ਦੇਖ ਲਓ, ਕਿਉਂਕਿ ਮੈਂ ਤਾਂ ਬਹੁਤ ਸਾਰੀ ਪੁਲਿਸ ਨੂੰ ਜਾਣਦਾ, ਕਿਉਂਕਿ ਹਰ ਇੱਕ ਪੁਲਿਸ ਨੂੰ ਇਹ ਨਹੀਂ ਵੀ ਇੱਕ ਨਿਗਾਹ ਨਾਲ ਦੇਖਣਾ ਚਾਹੀਦਾ, ਸਾਰੀ ਨੂੰ ਐ ਨਾ ਹੋਵੇ ਵੀ ਕਿਉਂਕਿ ਪੰਜੇ ਉਂਗਲਾਂ ਇਕਸਾਰ ਨਹੀਂ ਹੁੰਨੇ ਆ, ਪੰਜ ਚਾਰ ਉਹ ਵੀ ਹੋਣਗੇ। ਸਾਡੇ ਪੁਲਿਸ ਦੇ ਵਿੱਚ ਬਹੁਤ ਸਾਰੇ ਮਿੱਤਰ ਵੀ ਹੈ ਤੇ ਬਹੁਤ ਸਾਰੇ ਜਲਾਦ ਵੀ ਹੈਗੇ ਆ। ਅਸੀਂ ਆਪ ਇੰਟਰੋਗੇਸ਼ਨ ਦਾ ਬੜਾ ਸਾਹਮਣਾ ਕੀਤਾ ਛੋਟੀ ਉਮਰ 'ਚ। ਸੋ ਮੈਨੂੰ ਇਉਂ ਲੱਗਦਾ ਵੀ ਨਾਲੇ ਹੁਣ ਤਾਂ ਪੁਲਿਸ ਨੂੰ ਵੀ ਪਤਾ ਨਾ ਵੀ ਤੀਹ ਤੀਹ ਪੈਂਤੀ ਪੈਂਤੀ ਸਾਲ ਬਾਰੇ ਜੇ ਮੈਂ ਪਿੱਛੇ ਜਾਵਾਂ, ਜਿਹੜੇ ਸਾਡੇ ਸਰਮੌਰ ਸੰਤ ਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ, ਤਾਂ ਉਹਨਾਂ ਤੇ ਉਹਨਾਂ ਨੂੰ ਹੁਣ ਨਿਕਲਿਆ ਨਹੀਂ, ਸਾਰੀ ਕਹਾਣੀ ਨਿਕਲਿਆ ਜੀ, ਕੋਹ ਕੋਹ ਕੇ ਆ ਟੁਕੜੇ ਕਰ ਕਰਕੇ ਮਾਰਿਆ ਯਾਰ, ਹੱਦ ਹੋ ਗਈ ਯਾਰ।
ਤੇਤੀ ਸਾਲ ਦਾ ਕੋਈ ਇਨਸਾਫ ਨਹੀਂ ਹੋਇਆ, ਪਰ ਸਰਕਾਰਾਂ ਕਿਵੇਂ ਉਹਨਾਂ ਅਫਸਰਾਂ ਦੀ ਮਦਦ ਕਰਦੀਆਂ? ਬਹੁਤ ਸਾਰੇ ਅਫਸਰ ਜੇਲ੍ਹਾਂ ਦੇ ਵਿੱਚ ਵੀ ਹੈਗੇ ਆ ਜਿਨ੍ਹਾਂ ਤੇ ਕੇਸ ਪਏ ਆ ਜਾਂ ਸਜ਼ਾ ਹੋ ਗਈ। ਸੋ ਕਹਿਣ ਦਾ ਭਾਵ ਮਾੜੀ ਮੋਟੀ ਯਾਰ ਉਹ ਵੀ ਤਾਂ ਪੰਜਾਬ ਦੇ ਰਹਿਣੇ ਵਾਲੇ ਆ, ਪੱਗਾਂ ਬੰਨ੍ਹਦੇ ਆ punjab police ਵਾਲੇ ਵੀਰ, ਉਹਨਾਂ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਆ, ਜੇ ਸਰਕਾਰਾਂ ਆਉਂਦੀ ਜਾਂਦੀ ਚੀਜ਼ ਆ ਯਾਰ, ਤੁਸੀਂ ਆਪ ਦੇ ਪੰਜਾਬ ਦੇ ਬੱਚਿਆਂ ਤੇ ਜਾਂ ਕੋਈ ਤੁਹਾਡੇ ਧੱਕੇ ਚੜ੍ਹ ਗਿਆ, ਐਦਾਂ ਜ਼ੁਲਮ ਨਾ ਕਰੋ, ਉਹਨੂੰ ਜਲੀਲ ਨਾ ਕਰੋ ਯਾਰ, ਜਾਂ ਫਿਰ ਉਹਦਾ ਕਿਰਦਾਰ ਨਾ ਖਤਮ ਕਰੋ। ਠੀਕ ਆ, ਜੇ ਮੈਂ ਕੋਈ ਗਲਤੀ ਕਰੀ ਆ ਤਾਂ ਕਾਨੂੰਨ ਵੀ ਹੈ ਨਾ, ਹੁਣ ਕਾਨੂੰਨ ਤੋਂ ਵੱਡਾ ਤਾਂ ਕੁਝ ਨਹੀਂ ਹੋ ਗਿਆ ਜੇ ਤੁਸੀਂ ਕਾਨੂੰਨ ਨੂੰ ਮੰਨਦੇ ਆ। ਇੱਕ ਪਾਸੇ ਤਾਂ ਦਫ਼ਤਰਾਂ ਦੇ ਵਿੱਚ, ਸਰਕਾਰੀ ਦਫ਼ਤਰਾਂ ਦੇ ਵਿੱਚ ਅੰਬੇਦਕਰ ਸਾਹਿਬ ਦੀ ਫੋਟੋ ਲਾਈ ਹੋਈ ਆ, ਇੱਕ ਪਾਸੇ ਭਗਤ ਸਿੰਘ ਬਣ ਕੇ ਦਿਖਾਉਂਦੇ ਆ ਫਰਜ਼ੀ ਇਨਕਲਾਬੀ। ਸੋ ਮੇਰਾ ਮੰਨਣਾ ਇਹ ਹੈਗਾ ਫਿਰ ਜੇ ਤੁਸੀਂ ਸੰਵਿਧਾਨ ਨੂੰ ਮੰਨਦੇ ਆ, ਫਿਰ ਸੰਵਿਧਾਨ ਦੀਆਂ ਧੱਜੀਆਂ ਕਿਉਂ ਉਡਾਉਂਦੇ ਆ? ਜੇ ਭਾਨੇ ਨੇ, ਸਿੱਧੂ ਨੇ ਕੋਈ ਗਲਤੀ ਕੀਤੀ ਆ ਤਾਂ ਉਹ ਤੇ ਕੋਈ ਧਾਰਾ ਲਾ ਕੇ ਜਾਂ ਉਹਨੂੰ ਕਿਸੇ ਤਰੀਕੇ ਨਾਲ ਪਹਿਲਾਂ ਬੁਲਾਇਆ ਵੀ ਜਾ ਸਕਦਾ ਯਾਰ। ਤੁਸੀਂ ਕਹੇ ਕਹੇ ਜਿਹੇ ਇਲਜ਼ਾਮ ਲਾਉਂਦੇ ਆ ਯਾਰ, ਅਰੇ ਇਹਦੇ ਵਿੱਚੋਂ ਸਾਰਾ ਕੁਝ ਨਿਕਲੂਗਾ ਜੀ। ਬਹੁਤ ਇਹੋ ਜਿਹੇ ਪਰਚੇ ਆ, ਅਸੀਂ ਆਪ ਵੀ ਦੇਖਿਆ। ਜੇ ਤੁਸੀਂ ਜੇਲ੍ਹਾਂ 'ਚ ਜਾ ਕੇ ਦੇਖੋ ਤੁਹਾਨੂੰ ਲੱਗਦਾ ਹੋਊਗਾ ਵੀ ਸੌ ਪਰਸੈਂਟ ਹੀ ਲੋਕੀ ਗਲਤ ਆ।
ਦਸ ਹਜ਼ਾਰ ਦੀ ਰਿਸ਼ਵਤ ਦੀ ਗੱਲ ਕਰਕੇ bhana sidhu ਦੇ ਉੱਤੇ ਕੰਪਲੇਂਟ ਦਿੱਤੀ ਜਾਂਦੀ ਹੈ, ਪਰਚਾ ਦਰਜ ਹੋ ਕੇ ਨਾਲ ਦੀ ਨਾਲ ਗ੍ਰਿਫਤਾਰੀ ਹੋ ਜਾਂਦੀ। ਜਿਹੜੇ ਲੋਕ bhana sidhu ਕੋਲ ਆਉਂਦੇ ਨੇ ਜਾਂ ਸਾਡੇ ਤੱਕ ਵੀ ਅਪਰੋਚ ਕਰਦੇ ਨੇ, ਉਹਨਾਂ ਨੂੰ ਕਹੀਦਾ ਵੀ ਭਾਈ ਪੁਲਿਸ ਕੋਲ ਕੰਪਲੇਂਟ ਕਰ ਦਿਓ। ਉਹ ਕਹਿੰਦੇ ਬਾਈ ਜੀ ਜੁੱਤੀਆਂ ਘਸ ਗਈਆਂ ਸਾਡੀਆਂ, ਪੰਜ ਪੰਜ ਵਾਰ ਕੰਪਲੇਂਟਾਂ ਬਿਨਾਂ ਦੱਸੇ ਤੋਂ ਫਾਈਲਾਂ ਬੰਦ ਕਰ ਦਿੱਤੀਆਂ ਜਾਂਦੀਆਂ, ਏਜੰਟਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ, ਭਾਨੇ ਤੇ ਇੱਕ ਮਿੰਟ 'ਚ ਹੋ ਜਾਂਦੀ ਹੈ ਜੀ।
ਥਲੀ ਸਾਹਿਬ, ਬਹੁਤ ਸਿਆਣੀ ਗੱਲ ਆ ਤੁਹਾਡੀ। ਕਾਰਨ ਇਹ ਹੈਗਾ, ਸਾਡੇ ਜਥੇਬੰਦੀ ਦੇ ਇੱਕ ਆਗੂ ਨੇ ਨਾ ਚਿੱਟੇ ਵਾਲੇ ਫੜ ਕੇ ਪੁਲਿਸ ਨੂੰ ਫੋਨ ਲਾਤਾ, ਉਹ ਉਹਨਾਂ ਨੇ ਬਾਅਦ ਚ ਮੈਨੂੰ ਕਾਲ ਕੀਤੀ ਆ, ਮੈਂ ਕਿਹਾ ਹਾਲੇ ਤਾਂ ਤੁਸੀਂ ਘਰ ਵੀ ਨਹੀਂ ਜਾਣਾ, ਉਹ ਤਾਂ ਪਹਿਲਾਂ ਹੀ ਛੱਡ ਦੇਣੇ। ਸੋ ਕਰਨੀ ਤੇ ਕਹਿਣੀ 'ਚ, ਨੀਅਤ ਔਰ ਨੀਤੀ ਪਾਲਿਸੀਆਂ ਬਣਾਉਣੀਆਂ, ਇਹ 'ਚ ਬੜਾ ਫਰਕ ਹੈਗਾ ਜੀ। ਕਾਰਨ ਕੀ ਆ, ਜੋ ਕੋਈ ਬੋਲੂਗਾ ਉਹਨੂੰ ਜਲੀਲ ਵੀ ਕੀਤਾ ਜਾਊਗਾ ਤੇ ਉਹ 'ਤੇ ਪਰਚੇ ਵੀ ਪਾਏ ਜਾਣਗੇ, ਕਿਉਂਕਿ ਹੋਰ ਵੱਡਾ ਕਿੱਡਾ ਵੀ ਵੱਡਾ ਕ੍ਰਾਈਮ ਹੋ ਗਏ, ਨਾ ਤਾਂ ਉਹ ਪ੍ਰਸ਼ਾਸਨ ਨੂੰ ਦਿਖਦਾ, ਨਾ ਉਹ ਪੁਲਿਸ ਨੂੰ ਦਿਖਦਾ। ਜਦੋਂ ਉੱਪਰੋਂ ਹੁਕਮ ਹੁੰਦਾ ਸੀ ਐਮ ਸਾਹਿਬ ਦਾ, ਤਾਂ ਫਿਰ ਮੈਂ ਕਹਿੰਦਾ ਵੀ ਜਿੱਕਣ bhana sidhu ਤੇ ਐਦਾਂ ਕਾਰਵਾਈ ਹੋਈ ਆ, ਜਿੱਕਣ ਵੱਡਾ ਪਤਾ ਨਹੀਂ ਕ੍ਰਿਮੀਨਲ ਹੁੰਦਾ, ਤਾਂ ਫਿਰ ਅਸੀਂ ਉਹਨਾਂ ਨੂੰ ਅਪੀਲ ਤੁਹਾਡੇ ਮਾਧਿਅਮ ਰਾਹੀਂ ਕਰਦੇ ਹਾਂ, ਸੀ ਐਮ ਸਾਹਿਬ ਫਿਰ ਚਿੱਟਾ ਤਾਂ ਬਹੁਤ ਵਿਕਦਾ ਪੰਜਾਬ ਦੇ ਵਿੱਚ, ਐਦਾਂ ਕੋਈ ਥੱਲੇ ਡੀ ਜੀ ਪੀ ਸਾਹਿਬ ਜਾਂ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਇਹੋ ਜਿਹੀਆਂ ਹਦਾਇਤਾਂ ਦੇ ਦਿਓ, ਸਾਡੇ ਨੌਜਵਾਨ ਜਿਹੜੇ ਚਿੱਟੇ ਦੀ ਭੇਟ ਚੜ੍ਹ ਰਹੇ ਆ ਉਹ ਤਾਂ ਮਾਵਾਂ ਦੇ ਪੁੱਤ ਬਚਣ। ਸੋ ਇਸ ਕਰਕੇ ਲੱਗਦਾ ਵੀ ਜੋ ਚੀਜ਼ ਡਿਸੀਜਨ ਲੈਣਾ, ਜਿੱਥੇ ਸਟੈਂਡ ਲੈਣਾ ਚਾਹੀਦਾ, ਮੈਂ ਤੁਹਾਡੇ ਮਾਧਿਅਮ ਨਾਲ ਪੁਲਿਸ ਨੂੰ ਅਪੀਲ ਕਰੂੰਗਾ, ਵੀਰੋ ਤੁਸੀਂ ਵੀ ਪੱਗਾਂ ਬੰਨ੍ਹਦੇ ਆ, ਦਸਤਾਰਾਂ ਬੰਨ੍ਹਦੇ ਆ, ਯਾਰ ਨਾ ਤੁਸੀਂ ਜ਼ੁਲਮ ਕਰੋ। ਪਹਿਲਾਂ ਜ਼ੁਲਮ ਨੰਗੇ ਹੋਏ ਆ, ਹੁੰਦੇ ਆਏ ਆ, ਔਰ ਖਾਲੜਾ ਸਾਹਿਬ ਨੇ ਕਿਹਨੇ ਖਤਮ ਕੀਤਾ ਖਾਲੜਾ ਸਾਹਿਬ ਨੂੰ? ਠੀਕ ਆ, ਕਿਹਨੇ ਸ਼ਹੀਦ ਕੀਤਾ ਜੀ? ਖਾਲੜਾ ਸਾਹਿਬ ਨੇ ਕੀ ਮਾੜਾ ਕਰਤਾ ਸੀ? ਵਕੀਲ ਸੀ, ਕਾਨੂੰਨ ਦੀ ਸਹਾਇਤਾ ਲੈ ਕੇ ਸਾਰਾ ਕੁਝ ਕੱਢ ਕੇ ਲਿਆਇਆ ਨਾ, ਅੱਜ ਕਿੱਥੇ ਨੇ ਖਾਲੜਾ ਸਾਹਿਬ? ਸੋ ਕਹਿਣ ਤੋਂ ਭਾਵ ਕਾਨੂੰਨ ਤੋਂ ਵੱਡਾ ਕੋਈ ਨਹੀਂ ਹੋਇਆ, ਪਰ ਅੱਜ ਕੱਲ੍ਹ ਕਾਨੂੰਨ ਵੀ ਅਸੀਂ ਕਹਿ ਤਾਂ ਦਿੰਦੇ ਹਾਂ ਮਾਨਯੋਗ ਹਾਈ ਕੋਰਟ, ਪਰ ਹੁਣ ਮਾਨਯੋਗ ਕਹਿਣੇ ਦਾ ਮਨ ਨਹੀਂ ਕਰਦਾ, ਕਿਉਂਕਿ ਸਾਰਾ ਕੁਝ ਧੱਕਾ ਉਹਨਾਂ ਨੂੰ ਵੀ ਪਤਾ ਹੁੰਦਾ ਇਸ ਬੰਦੇ ਨਾਲ ਧੱਕਾ ਹੋਇਆ। ਜਦੋਂ ਕੋਈ ਝੂਠਾ ਪਰਚਾ ਪਾਉਂਦਾ, ਉਹਨੂੰ ਵੀ ਕਿਤੇ ਨਾ ਕਿਤੇ ਬਰਾਬਰ ਨਸੀਹਤ ਮਿਲਣੀ ਚਾਹੀਦੀ ਆ, ਚਾਹੇ ਉਹ ਪੁਲਿਸ ਦਾ ਕਿੱਡਾ ਵੀ ਅਫਸਰ ਹੋਵੇ। ਪਰ ਸਰਕਾਰਾਂ ਨੂੰ ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ। ਅੱਜ bhana sidhu ਹੈਗਾ ਜੀ, ਉਹ ਨਾਰਮਲ ਇੱਕ ਕਿਸਾਨ ਆ, ਖੇਤੀ ਕਰਦਾ ਜਾਂ ਸੋਸ਼ਲ ਮੀਡੀਆ ਤੇ ਕੰਮ ਕਰਦਾ। ਕਿੱਥੇ ਸੀ ਐਮ ਸਾਹਿਬ ਆ? ਇਹ 'ਚ ਭਾਨੇ ਸਿੱਧੂ ਦਾ ਕੁਝ ਨਹੀਂ ਵਿਗੜਿਆ ਜੀ, ਉਹਨੂੰ ਜਲੀਲ ਕੀਤਾ ਗਿਆ, ਉਹਤੇ ਪਰਚੇ ਪਾਏ ਗਏ ਆ। ਪਰ ਕਿਤੇ ਨਾ ਕਿਤੇ ਸਰਕਾਰ ਤੇ ਅੱਜ ਬਹੁਤ ਵੱਡੀ ਉਂਗਲੀ ਆ ਜੀ। ਇਹ ਸਾਰੀਆਂ ਚੀਜ਼ਾਂ ਸਰਕਾਰ ਨੂੰ ਸਮਝ ਲੈਣੀਆਂ ਚਾਹੀਦੀਆਂ। ਕਿੰਨੇ ਕੁ ਦੀ ਤੁਸੀਂ ਆਵਾਜ਼ ਬੰਦ ਕਰ ਦੋਗੇ? ਸੋ ਕਿਤੇ ਨਾ ਕਿਤੇ ਜੇ ਭਾਨੇ ਸਿੱਧੂ ਤੇ ਝੂਠਾ ਪਰਚਾ ਕਰਿਆ ਜਾਂ ਪਹਿਲਾਂ ਜੇ ਕਿਸੇ ਨੇ ਪੰਜਾਬ ਦੀ ਗੱਲ ਕੀਤੀ ਆ ਜਾਂ ਕਿਸੇ ਨੇ ਪੰਥ ਦੀ ਗੱਲ ਕੀਤੀ ਆ, ਪੰਜਾਬ ਦੀਆਂ ਜੇਲ੍ਹਾਂ ਛੱਡ ਕੇ ਤੁਸੀਂ ਦੂਜੀਆਂ ਜੇਲ੍ਹਾਂ 'ਚ ਨੌਜਵਾਨਾਂ ਨੂੰ ਭੇਜਿਆ, ਉਹ ਵੀ ਚੰਗੀ ਗੱਲ ਨਹੀਂ ਹੈਗੀ। ਸੋ ਮੇਰੇ ਕਹਿਣ ਤੋਂ ਭਾਵ ਕਿਤੇ ਨਾ ਕਿਤੇ ਸਰਕਾਰ ਦਾ ਦਿਨ ਪਰ ਦਿਨ ਲੋਕਾਂ ਦਾ ਸਰਕਾਰ ਤੋਂ ਵੱਡਾ ਵਿਸ਼ਵਾਸ ਉੱਠ ਗਿਆ। ਅੱਜ ਚਾਹੇ ਸਰਕਾਰ ਜਿੰਨੀਆਂ ਮਰਜ਼ੀ ਟਾਹਰਾਂ ਮਾਰੀ ਜਾਵੇ, ਨਾ ਤਾਂ ਕਿਸਾਨੀ ਵਾਲੇ ਪਾਸੇ ਨੂੰ ਆ, ਨਾ ਕਿਸੇ ਜੋ ਵੀ ਲੋਕਾਂ ਨਾਲ ਵਾਅਦੇ ਕੀਤੇ ਤੇ ਅੱਜ ਡਰਾਮਾ ਹੀ ਰਹਿ ਗਿਆ। ਸੋ ਮੇਰਾ ਮੰਨਣਾ ਇਹ ਹੈਗਾ ਕਿਸੇ ਪੱਤਰਕਾਰ ਵੀਰ ਨਾਲ ਜਾਂ ਆਮ ਲੋਕਾਂ ਨਾਲ ਇੱਦਾਂ ਧੱਕਾ ਨਾ ਕਰਿਆ ਜਾਵੇ, ਅਸਲੀਅਤ ਦੁੱਧ ਦਾ ਦੁੱਧ ਕੀਤਾ ਜਾਵੇ, ਪਾਣੀ ਦਾ ਪਾਣੀ ਕੀਤਾ ਜਾਵੇ। ਪਰ ਜਦੋਂ ਪ੍ਰੋਟੈਸਟ ਹੋਊਗਾ ਭਾਨੇ ਸਿੱਧੂ ਦੇ ਪਰਚੇ ਦੇ ਵਿਰੋਧ ਦੇ ਵਿੱਚ ਲੋਕ ਉੱਠਣਗੇ ਜੀ, ਨਾਰਮਲ ਗੱਲ ਆ। ਜਦੋਂ ਇੰਨਾ ਧੱਕਾ ਹੋਊਗਾ ਤਾਂ ਲੋਕਾਂ ਦੀ ਆਵਾਜ਼ ਆਪਣੇ ਆਪ, ਜੋ ਇਨਸਾਫ ਪਸੰਦ ਲੋਕ ਨੇ ਉਹ ਲੋਕਾਂ ਦੇ ਸਾਹਮਣੇ ਆਉਣਗੇ। ਤਾਂ ਫਿਰ ਤੁਸੀਂ ਦੇਖ ਲਿਓ, ਜਿਹਨੇ ਦਰਖਾਸਤ ਦਿੱਤੀ ਆ ਨਾ ਤਾਂ ਉਹਨਾਂ ਨੇ ਲੱਭਣਾ, ਕਦ ਤੱਕ ਉਹਨਾਂ ਨੂੰ ਦਬਾ ਕੇ, ਚਾਹੇ ਪ੍ਰਸ਼ਾਸਨ ਦਬਾਉਂਦਾ ਚਾਹੇ ਸਰਕਾਰ ਕੋਈ ਲਾਲਚ ਦਿੰਦੀ ਹੈ, ਕਦ ਤੱਕ ਉਹ ਝੂਠੇ ਬਿਆਨ ਦੇਣਗੇ? ਇਹ ਚੀਜ਼ਾਂ ਖੜਦੀਆਂ ਨਹੀਂ ਆ। ਸੋ ਕੰਮ ਤਾਂ ਸਰਕਾਰ ਨੂੰ ਅਸੀਂ ਤਾਂ ਤੁਹਾਡੇ ਮਾਧਿਅਮ ਰਾਹੀਂ ਕਹਿੰਦੇ ਹਾਂ ਸਾਫ਼ ਸੁਥਰੇ ਕਰਨੇ ਚਾਹੀਦੇ ਆ, ਪਰ ਇਹਨਾਂ ਵੀਰਾਂ ਨੂੰ, ਸਰਪੰਚ ਸਾਹਿਬ ਨੂੰ, ਇਹਨਾਂ ਨੂੰ ਸਾਰਿਆਂ ਨੂੰ ਵਿਸ਼ਵਾਸ ਦਵਾਇਆ, ਸਾਡੀ ਜਥੇਬੰਦੀ ਤੁਹਾਡੇ ਨਾਲ ਹੈਗੀ ਆ। ਬਾਕੀ ਜੋ ਵੀ ਇਹਨਾਂ ਦੀ ਕਾਲ ਹੋਊਗੀ ਇਹਦੇ ਬਾਰੇ ਗੈਰ ਰਾਜਨੀਤਿਕ ਮੋਰਚੇ ਜ਼ਰੂਰ ਮੀਟਿੰਗ ਕਰਕੇ ਅਗਲਾ ਇਹਨਾਂ ਨੂੰ ਜੋ ਵੀ ਮੈਸੇਜ ਹੋਊਗਾ ਉਹ ਇਹਨਾਂ ਨੂੰ ਬਿਲਕੁਲ ਕਨਵੇ ਕੀਤਾ ਜਾਊਗਾ।
ਬਿਲਕੁਲ ਜੀ। ਸੋ ਕਿਸਾਨ ਯੂਨੀਅਨ ਸ਼ੇਰੇ ਪੰਜਾਬ ਦੇ ਕੋਲ ਅੱਜ ਵੀਰ ਹੋਰੀ ਪਹੁੰਚੇ ਸੀਗੇ ਔਰ ਇੱਥੇ ਕਾਕਾ ਸਿੰਘ ਜਿਹੜੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਤੋਂ ਨੇ, ਉਹ ਉਹਨਾਂ ਨੂੰ ਮਿਲਣ ਦੇ ਲਈ ਉਹਨਾਂ ਦੇ ਵੱਲੋਂ ਬੁਲਾਏ ਗਏ ਸੀਗੇ, ਇਹ ਪਹੁੰਚੇ ਨੇ ਔਰ ਵਿਸ਼ਵਾਸ ਦਿਵਾਇਆ ਗਿਆ। ਇੱਥੇ ਗੱਲ ਵੀ ਹੋਈ ਸਟੇਜ ਤੇ ਵੀ bhana sidhu ਦੇ ਨਾਲ ਜੇਕਰ ਸਰਕਾਰ ਕੋਈ ਵੀ ਧੱਕਾ ਕਰਦੀ ਹੈ ਜਾਂ ਸਰਕਾਰੀ ਤਸ਼ੱਦਦ ਸਹਿਣਾ ਪੈਂਦਾ ਹੈ ਤਾਂ ਫਿਰ ਕਿਸਾਨ ਜਥੇਬੰਦੀਆਂ ਵੀ ਪਿੱਛੇ ਨਹੀਂ ਹਟਣਗੀਆਂ ਤੇ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਡਟ ਕੇ ਮੋਰਚੇ ਲਗਾਏ ਜਾਣਗੇ। ਗੁਰਪ੍ਰੀਤ ਸਿੰਘ ਦੇ ਨਾਲ jagdeep singh thali, Punjabi Lok Channel.